ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਚਾਲ ਆ ਜੀ?
ਵਧੀਆ ਵਧੀਆ, ਠੀਕ ਆ।
ਠੀਕ ਆ ਜੀ, ਠੀਕ ਆ। ਤੇ ਅੱਜ ਫੇ ਦੋ,
ਹਾਂ, ਦੋ ਦੋ, ਇੱਕ ਝੋਟੀ ਤੇ ਇੱਕ ਮੱਝ।
ਇੱਕ ਝੋਟੀ ਤੇ ਇੱਕ ਮੱਝ, ਤੇ ਦੋਵੇਂ ਹੀ ਟੌਪ ਦੀਆਂ, ਚੰਗੀਆਂ ਸੋਹਣੀਆਂ ਸੁਨੱਖੀਆਂ। ਐਡਰੈਸ ਦੱਸ ਦੇ ਵੀਰ ਆਪਣਾ।
ਪਿੰਡ ਭਿੰਡਰਾ ਤੇ ਮੋਬਾਈਲ ਨੰਬਰ ਅਠਾਨਵੇਂ ਇੱਕ ਛਪੰਜਾ ਸੰਤਾਲੀ ਸੱਤ ਸਤਾਸੀ।
ਹਾਂਜੀ, ਠੀਕ ਆ। ਨਾਂ ਕੀ ਆ ਵੀਰ ਆਪਣਾ?
ਨਾ ਮੈਂ ਨਹੀਂ ਦੱਸਣਾ ਵੀਰ ਨਾ, ਉਹ ਵੀਰਾਂ ਨੇ ਫੇਰ ਐਡਰੈਸ ਪੁੱਛਣਾ ਹੁੰਦਾ।
ਕਿਉਂ ਨਹੀਂ ਦੱਸਣਾ? ਦੱਸ ਦੇ।
ਤੂੰ ਵੀਰ ਵੀਡੀਓ ਸ਼ੁਰੂ ਕਰ ਯਾਰ, ਪੁੱਛਣਾ ਤੇ ਫੇਰ ਫੋਨ ਤੇ ਉਹਨਾਂ ਨੇ।
ਠੀਕ, ਚੱਲ ਕੋਈ ਨਹੀਂ, ਬਾਹਲਾ ਗੁੱਸੇ 'ਚ ਲੱਗਦਾ ਕਿਆ ਫਿਰਦਾ ਜ਼ਿਆਦਾ, ਗੱਲ ਕੀ ਆ?
ਕੋਈ ਗੱਲ ਨਹੀਂ ਵੀਰ, ਉਹ ਮੈਂ ਮੀਂਹ ਪੈਂਦਾ ਵਾ ਤੇ ਵੀਡੀਓ ਪਾ ਦਈਏ।
ਹਾਂ ਹਾਂ, ਠੀਕ ਆ, ਥੋੜਾ ਦਿਲ ਖੁਸ਼ ਕਰ ਦਈਏ ਵੀਰਾਂ ਭਰਾਵਾਂ ਦਾ।
ਹਾਂ ਆ ਕੋਈ ਗੱਲ ਨਹੀਂ। ਆ ਆ ਮੱਝ ਆ ਤੇ ਆ ਝੋਟੀ ਆ।
ਹਾਂ, ਅੱਛਾ, ਆ ਮੱਝ ਤੇ ਆ ਝੋਟੀ, ਠੀਕ ਆ, ਦੋਵੇਂ ਗੱਬਣਾ,
ਹਾਂ, ਦੋਵੇਂ ਗੱਬਣਾ।
ਠੀਕ ਆ।
ਮੁੱਲ ਮੰਨ ਲਓ ਵੀ ਦੋਵਾਂ ਦਾ ਹੀ ਬਰਾਬਰ ਕਰ ਦਾਂਗੇ ਆਪਾਂ, ਜਿਹੜਾ ਦੱਸਣਾ।
ਝੋਟੀ ਦਾ ਸਿੰਗ ਵੇਖੀਏ ਤੇ ਝੋਟੀ ਦੇ ਸਿੰਗ ਦੇ ਵਿੱਚੋਂ ਰੁਪਈਆ ਨਹੀਂ ਲੰਘਦਾ। ਇਹਦਾ ਸੂਆ ਵੀਰ ਜੀ ਕਿੰਨਵਾਂ ਆਊਗਾ?
ਸੂਆ ਦਾ ਦੂਜਾ ਵੀਰ,
ਦੂਜਾ ਸੂਆ ਆਊਗਾ, ਠੀਕ ਆ। ਤੇ ਹਾਂਜੀ,
ਸੂਆ ਦੂਜਾ ਤੇ ਦੋ ਮਹੀਨਿਆਂ ਦੀ ਕੱਚੀ ਆ।
ਦੋ ਮਹੀਨਿਆਂ ਦੀ ਕੱਚੀ, ਠੀਕ ਆ।
ਹਾਂ,
ਇਹ ਮੰਨ ਕੇ ਚਲੋ ਕਿੰਨ ਇਹ ਕਿਹੜੇ ਮਹੀਨੇ ਸੂਣੀ ਹੈ ਜਾ ਕੇ?
ਇਹ ਜਾ ਕੇ ਸ਼ੁਰੂ ਮੰਨ ਲਓ ਵੀ ਅਕਤੂਬਰ ਚ, ਹਾਂ ਸ਼ੁਰੂ ਅਕਤੂਬਰ ਚ ਸੂਣੀ ਆ।
ਠੰਡ ਆ ਜਾਣੀ ਉਦੋਂ। ਇਹ ਆ ਕਿ ਉੱਥੇ ਜਾ ਕੇ ਦੁੱਧ ਵੀ ਚੰਗਾ ਚਵਾਊ,
ਮੰਨ ਲਓ ਦੁੱਧ ਆਪਾਂ ਜ਼ਿਆਦਾ ਨਹੀਂ, ਸਿੰਗਲ ਹੱਡੀ ਦੀ ਆ। ਆਹ ਹੱਡੀ ਵਿਖਾ ਦੇ ਇੱਕ ਵਾਰੀ।
ਸਿੰਗਲ ਹੱਡੀ ਦੀ ਆ। ਤੇ ਬਾਕੀ ਇਹ ਆ ਕਿ ਹੁਣ ਤੇ ਜਿਹੜਾ ਇਸ ਟਾਈਮ ਤੇ ਜਿਹੜਾ ਡੰਗਰ ਸੂਇਆ ਵਾ ਨਾ, ਉਹਨੂੰ ਤੇ ਮੱਛਰ ਹੀ ਤੋੜ ਤੋੜ ਖਾਈ ਜਾਂਦਾ, ਜਾਨ ਤੰਗ ਇੰਨੀ ਡੰਗਰਾਂ ਦੀ ਆ।
ਆਹ ਸਿੰਗਲ। ਵੀਰ ਕਈ ਵੀਡੀਓ ਵਾਲੇ ਵੀ ਬੋਲਦੇ ਨੇ ਨਵੇਂ ਜੀਵ ਜੰਤੂ ਪੈਦਾ ਹੁੰਦੇ ਆ ਮੀਂਹ ਪੈਣ ਦੇ ਨਾਲ ਹੁੰਦੇ ਆ, ਤੇ ਫਿਰ ਤੰਗ ਵੀ ਆਪ ਹੀ ਹੋ ਜਾਂਦੇ ਆ।
ਨਹੀਂ ਹੁੰਦੇ, ਉਹ ਤੇ ਹੁੰਦੇ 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 ਨਹੀਂ ਤੰਗ ਹੁੰਦੇ। ਮੰਨ ਕੇ ਚਲੋ ਕਿ ਬੰਦਾ ਦੇ ਅੰਦਰ ਵੜ ਕੇ ਸੌ ਜਾਂਦਾ ਵਾ, ਤੇ ਡੰਗਰਾਂ ਦਾ ਕੀ ਹਾਲ ਆ, ਕਿਤੇ ਡੰਗਰਾਂ ਲਾਗੇ ਦਸ ਮਿੰਟ ਖਲੋ ਜਾਈਏ, ਆਪਣੀਆਂ ਲੱਤਾਂ ਨੂੰ ਖੁਰਕੀ ਜਾਂਦਾ ਬੰਦਾ।
ਦੁੱਧ ਵੀਰ ਦਸ ਤੋਂ ਬਾਰਾਂ ਲੀਟਰ ਚ ਵਾਜੂਗੀ।
ਤੋਰ ਹਾਂ ਵੀਰੇ ਨੂੰ ਖੋਲ ਕੇ ਕਰਾਂ ਝੋਟੀ, ਤੋਰ ਮਾੜੀ ਜੀ ਝੋਟੀ ਦਿਖਾਉਣੇ ਪਹਿਲਾਂ।
ਤੋਰ ਦਿੰਨੇ ਜੀ। ਚੱਲ
ਆਹ ਵੇਖੋ ਜੀ, ਝੋਟੀ ਚੈੱਕ ਕਰਿਓ, ਸਿੰਗ ਦੀ ਕੁਆਲਿਟੀ ਬੜੀ ਸੋਹਣੀ, ਕੱਦ ਕਾਠ ਵੀ ਚੰਗਾ, ਦੂਜੀ ਮੱਝ ਨਾਲੋਂ ਥੋੜੀ ਉੱਚੀ ਆ। ਆਹ ਵੇਖੋ ਫੇਸ ਕੁਆਲਿਟੀ ਤੁਸੀਂ ਵੇਖ ਲਓ ਕਿ ਕਿੱਡੀ ਸੋਹਣੀ ਸੁਨੱਖੀ ਆ ਜੀ। ਆ ਵੇਖ, ਆਹ ਵੇਖੋ ਜੀ, ਆ ਤਰਪਾ ਮੈਂ ਤੈਨੂੰ ਕਿਹੜਾ ਖਾ ਚੱਲਿਆ। ਆਹ ਦਾ ਆਹ ਵੇਖੋ, ਸਿੰਗ ਦੇ ਵਿੱਚੋਂ ਇੱਕ ਰੁਪਈਆ ਨਹੀਂ ਲੰਘਣਾ, ਢੇਲੀ ਜਵਾਨੀ ਭਾਵੇਂ ਲੰਘ ਜੇ ਤੇ ਢੇਲੀ ਜਵਾਨੀ ਲੱਭਣੀ ਨਹੀਂ ਹੁਣ। ਥਣ ਵੇਖੋ ਜੀ, ਗੈਬ
ਝੋਟੀ ਵੇਖੋ ਜੀ, ਸਿੰਗਲ ਹੱਡੀ ਦੀ ਆ ਤੇ ਪੂਰੀ ਸ਼ਾਨਦਾਰ
ਗੈਬ ਥਣਾਂ ਦਾ, ਥਣ ਵੀ ਚੰਗਾ ਸੋਹਣਾ ਲੱਗਾ, ਪੂਰੀ ਚੰਗੀ ਕੁਆਲਿਟੀ ਦੀ ਆ। ਆਹ ਵੇਖੋ ਜੀ, ਸਿੰਗ ਦੀ ਕੁਆਲਿਟੀ ਬੜੀ ਸੋਹਣੀ, ਠੀਕ ਆ।
ਵੇਖੋ, ਬਾਕੀ ਠੰਡੀ ਆ, ਕੋਈ ਗੱਲ ਹੀ ਨਹੀਂ। ਤੇ
ਆਹ ਵੇਖੋ, ਉੱਚੀ ਹੱਡੀ ਵਾਲੀ ਆ ਜੀ ਇਹ, ਆਹ ਵੇਖੋ।
ਕੀ ਹੱਡੀ ਵਾਲੀ ਆ, ਤੇ ਇਹ ਵੇਖ ਲਓ ਵੀ ਝੋਟੀ ਨੇ ਦੋ ਮਹੀਨੇ ਪਏ ਆ, ਦੁੱਗਣੀ ਹੋ ਜਾਣਾ।
ਤੇ ਬਾਕੀ ਵੀਰ ਨੇ ਇਹ ਗੱਲ ਵੀਡੀਓ ਦੇ ਬਾਹਰ ਦੱਸੀ ਸੀ ਵੀ ਪੱਠੇ ਜਿੰਨੇ ਪਾਈ ਜਾਓ ਉਨੇ ਖਾਈ ਜਾਂਦੀ ਆ, ਲਾਂਭੇ ਬੰਨਣੀ ਪੈਂਦੀ ਆ, ਚਾਰੂ ਪੂਰੀ ਆ।
ਚਾਰੂ ਪੂਰੀ, ਇਹ ਗੱਲ ਮੰਨਣੀ ਪਊ।
ਆਹ ਵੇਖੋ।
ਤੇ ਬਾਕੀ ਇੱਕ ਗੱਲ ਵੇਖੋ, ਉਹ ਇਹਨੂੰ ਮਾਰਦੀ ਆ।
ਹਾਂ,
ਆ ਵੇਖੋ ਮੈਂ ਢਿੱਲੀ ਛੱਡੀ, ਉਹ ਇਹਨੂੰ ਮਾਰਦੀ ਆ ਤੇ ਪਰ ਇਹ ਨਹੀਂ।
ਠੀਕ ਆ। ਉਹ ਬਾਕੀ ਜਦੋਂ ਕੋਈ ਪੁਰਾਣਾ ਬੰਦਾ ਹੁੰਦਾ ਨਾ, ਜਿਹੜਾ ਪੁਰਾਣਾ ਬੰਦਾ ਘਰ 'ਚ ਜਿੱਦਾਂ ਬਾਹਰ ਹੀ ਚੱਲ ਜਾਂਦਾ ਕੋਈ ਬਾਹਰਲੀ ਕੰਟਰੀ 'ਚ ਹੀ, ਤੇ ਜਦੋਂ ਕੋਈ ਪੁਰਾਣਾ ਬੰਦਾ ਹੁੰਦਾ ਨਵੇਂ ਬੰਦੇ ਦੇ ਪੈਰ ਨਹੀਂ ਲੱਗਣ ਦਿੰਦਾ ਉਹ।
ਹੂੰ ਅੱਛਾ ਹੂੰ ਤੇ ਨਹੀਂ ਨਹੀਂ, ਇਹ ਇਹ ਵੀ ਵੇਖ ਲਓ,
ਉਹਨੂੰ ਤੁਸੀਂ ਦੋ ਸੰਗਲ ਪਾਏ ਆ।
ਉਹਨੂੰ ਘੂਰਦੀ। ਉਹ ਦੋ ਵੀਰ ਤਾਂ ਪਾਏ ਆ, ਉਧਰ ਸਾਡੀ ਤੂੜੀ ਸੀ।
ਅੱਛਾ, ਢੁੱਡਾ ਮਾਰਦੀ ਤੇ ਤੂੜੀ ਖਿਲਾਰਦੀ ਆ।
ਹਾਂ, ਆਹ ਢੋਡਾ ਮਾਰਦੀ, ਤੂੜੀ ਖਿਲਾਰਦੀ।
ਦੁੱਧ ਵੀਰ ਕਿੰਨਾ ਕੁ ਚਵਾਈ ਜਾਊ?
ਦੁੱਧ ਵੀਰ ਤੂੰ ਹੀ ਵੀਰ ਬੈਂਕ ਵਾਲਿਆਂ ਨੂੰ ਨਾ, ਜਿੱਦਾਂ ਉਹ ਕਿਤੇ ਨਵੀਂ ਜਗ੍ਹਾ ਜਾਈਦਾ ਤੇ ਬੈਂਕ ਵਾਲੇ ਵੀਰ ਤੇਰਾ ਨਾਂ ਕੀ ਹੈ, ਵੀਰ ਤੇਰਾ ਨਾਂ ਕੀ ਆ, ਏਦਾਂ ਹੀ ਕਰੀ ਜਾਣਗੇ।
ਹਾਂ
ਵੀ ਮੈਂ ਕਈ ਵਾਰੀ ਕਿਹਨਾਂ ਨੂੰ ਆਧਾਰ ਕਾਰਡ ਤੇ ਲਿਖਿਆ, ਉਹ ਵਿਚਾਰੇ ਤਾਂ ਪੁੱਛਦੇ ਨੇ, ਉਹਨਾਂ ਦੀ ਡਿਊਟੀ ਆ ਵੀ ਕਿਤੇ ਗਲਤ ਬੰਦਾ ਨਾ ਕੋਈ ਗਲਤ ਕਾਂਡ ਨਾ ਕਰ ਜੇ।
ਹਾਂ ਹਾਂ।
ਤੂੰ ਵੀ ਉਹ- ਉਹਨਾਂ ਨੂੰ ਬਕਾਉਂਦਾ ਰਹਿਣਾ ਦੁੱਧ ਕਿੰਨਾ ਚਵਾਜੂ। ਮੈਂ ਚਾਰ ਪੰਜ ਵਾਰਾਂ ਦਾ ਵੀਡੀਓ ਦੱਸਤਾ ਵੀ ਦਸ ਤੋਂ ਬਾਰਾਂ ਲੀਟਰ ਚਵਾਜੂ।
ਤੇ ਨਹੀਂ ਮੈਂ ਮੈਂ ਤਾਂ ਬਾਰ-ਬਾਰ ਇੱਕ ਗੱਲ ਪੁੱਛਦਾ ਵਾਂ ਵੀ ਪਹਿਲਾਂ ਇਹਨੇ ਦਸ ਲੀਟਰ ਦੱਸਿਆ ਤੇ ਹੁਣ ਬਾਰਾਂ ਤਾਂ ਨਹੀਂ ਕਹਿ ਦਿੰਦਾ ਕਿਤੇ?
ਤੇਰਾ ਇਰਾਦਾ ਵੀ ਕਿਤੇ ਵੀਰੇ, ਮਤਲਬ ਘਰ ਵਾਲਿਆਂ ਨੇ ਤੇ ਇਹ ਗੱਲ ਕਹੀ ਪਿਛਲੇ ਸੂਏ ਬਾਰਾਂ ਚਵਾਇਆ ਇਹਨੇ।
ਹਾਂ,
ਮੈਂ ਦਸ ਬਾਰਾਂ ਹੁਣ ਕਹਿਣ ਡਿਆ ਵੀ ਦਸ ਵੀ ਚਵਾ ਸਕਦੀ ਤੇ ਬਾਰਾਂ ਵੀ ਚਵਾ ਸਕਦੀ।
ਬਾਕੀ ਜਿੰਨੀ ਕੁ ਕੱਚੀ ਆ ਤੇ ਅਗਲਾ ਸਾਂਭ ਲੂਗਾ ਤੇ ਦੁੱਧ ਚੰਗਾ ਚਵਾਈ ਜਾਣਾ।
ਹਾਂ, ਦੋ ਮਹੀਨਿਆਂ ਦੀ ਕੱਚੀ ਆ। ਜੇ ਆਪਾਂ ਝੋਟੀ ਇਹੋ ਝੋਟੀ ਤਿਆਰ ਉਦੋਂ ਲੈਣੀ ਆ ਨਾ ਅਕਤੂਬਰ ਮਹੀਨੇ 'ਚ ਮੰਨ ਕੇ ਚਲੋ, ਜਾਂ ਖੀਰ ਸੂਫੇ ਜਾਂ ਪੰਜ ਸੱਤ ਦਿਨ ਇੱਧਰ ਉੱਧਰ ਹੋ ਜਾਂਦੇ ਆ।
ਹਾਂਜੀ ਹਾਂਜੀ,
ਤੇ ਵੀਰ ਕਹਿੰਦਾ ਹੈ ਤਰੀਕ ਨੂੰ ਮੰਨ ਲਓ ਵੀ ਚੱਲ ਪਿਆ ਨਵਾਂ ਮਹੀਨਾ, ਅੱਠ ਹੋ ਗਏ ਪੂਰੇ, ਨਵਾਂ ਚੱਲ ਪਿਆ।
ਠੀਕ ਆ
ਹਾਂ, ਇਸ ਕਰਕੇ ਜਿੰਨਾ ਕਿ ਜੇ ਉਸ ਟਾਈਮ ਦੇ ਹਿਸਾਬ ਨਾਲ ਕਰੀਏ ਤੇ ਝੋਟੀ ਨੱਬੇ ਹਜ਼ਾਰ ਦੀ ਮੰਨ ਲਓ ਵੀ ਆਪਾਂ ਨੂੰ ਮਿਲਦੀ ਆ, ਇਹੋ ਜੀ ਸ਼ਕੀਨ ਝੋਟੀ ਆ।
ਠੀਕ ਆ। ਤੇ ਮੁੱਲ ਕਿੰਨਾ ਮੁੱਲ ਕਿੰਨਾ ਕਰਨਾ ਇਹਦਾ?
ਮੁੱਲ ਇਹਦਾ ਸੱਤਰ ਹਜ਼ਾਰ ਕਰ ਦਈਏ।
ਸੱਤਰ ਹੀ ਕਰਦੇ ਵੀਰੇ, ਸੱਤਰ ਦੀ ਵਿਕ ਜਾਣੀ ਆ ਤੇ।
ਨਹੀਂ ਸੱਤਰ ਨਹੀਂ ਵੀਰ ਨੇ ਸਾਹਮਣੇ ਵੀ ਆ, ਪੈਂਹਠ ਹਜ਼ਾਰ ਰੁਪਏ
ਹਾਂ, ਪੈਂਹਠ ਹਜ਼ਾਰ ਚੋਂ ਕਿੰਨਾ ਮਾਣ?
ਜਿੰਨਾ ਤੁਸੀਂ ਕਹੋਗੇ।
ਮੈਂ ਤੇ ਕਹਿੰਦਾ ਵਾਂ ਵੀ ਤਿੰਨ ਹਜ਼ਾਰ ਦਾ ਕਰਦੇ।
ਤਿੰਨ ਹਜ਼ਾਰ ਦਾ ਬਾਹਠ ਹਜ਼ਾਰ ਦੀ ਝੋਟੀ। ਹਾਂ ਨਾ ਹਾਂ
ਠੀਕ ਆ, ਮੌਕੇ ਤੇ ਛੋੜ ਕਰ ਦੇਗਾ।
ਕਰ ਦਾਂਗੇ।
ਥਣ ਥੁਣ ਵੀ ਰੋਕੇ ਆ,
ਬਾਕੀ ਜਿਹੜਾ ਦੂਰੋਂ ਭੈਣ ਭਰਾ ਆਊਗਾ ਨਾ, ਉਹਦਾ ਥੋੜਾ ਜਿਹਾ ਕਈ ਵਾਰੀ ਨਾ ਮਾਣ ਤਾਣ ਵੱਧ ਕਰਨਾ ਪੈਂਦਾ, ਕਿਰਾਇਆ ਦੋ ਤਿੰਨ ਹਜ਼ਾਰ
ਬਾਕੀ ਕਿਰਾਇਆ ਪੈ ਜਾਂਦਾ ਅਗਲੇ ਨੂੰ। ਠੀਕ ਆ। ਦੂਰ ਵਾਲੇ ਦਾ ਕਿੰਨਾ ਕੁ ਮਾਨ ਕਰ ਦੇਗਾ?
ਕਰਾਂਗੇ ਮੌਕੇ ਤੇ ਮਾਣ ਤਾਣ, ਫਿਰ ਨੇੜੇ ਵਾਲਾ ਨੇੜੇ ਵਾਲਾ ਨਾਰਾਜ਼ ਹੋ ਜਾਂਦਾ।
ਠੀਕ ਆ। ਤੇ ਤੇ ਨੇੜੇ ਵਾਲੇ ਦਾ ਮਾਣ ਕਰਦੀ ਫਿਰ?
ਥੋੜਾ ਕਰਾਂਗੇ, ਦੂਰ ਵਾਲੇ ਦਾ ਥੋੜਾ, ਕਿਉਂ ਵੀ ਕਈ ਗੱਲਾਂ ਸੋਚਣੀਆਂ ਪੈਂਦੀਆਂ, ਕਿਰਾਇਆ ਪੈ ਜਾਂਦਾ, ਫਿਰ ਅਗਲਾ ਵੀ ਕਹਿੰਦਾ ਵੀਰ ਮੈਨੂੰ ਇੰਨੇ ਦੀ।
ਅੱਛਾ, ਨਹੀਂ ਮਾਣ ਤਾਣ ਬਰਾਬਰ ਕਰਦੀ, ਦੂਰ ਨੇੜੇ ਵਾਲੇ ਦੀ ਗੱਲ ਨਾ ਕਰੀ।
ਚੱਲ ਬਰਾਬਰ ਹੀ ਕਰ ਦਾਂਗੇ, ਥੋੜਾ ਬਾਲਾ ਕਰ ਦਾਂਗੇ, ਜ਼ਿਆਦਾ ਨਹੀਂ ਹੋਣਾ।
ਹਾਂ
ਬਾਕੀ ਇਹ ਆ ਵੀ ਝੋਟੀ ਆਈ ਕਿਸੇ ਗਰੰਟੀ ਵਾਲੇ ਬੰਦੇ ਕੋਲ, ਉਹਦੀ ਮਜਬੂਰੀ ਸੀ, ਉਹ ਆਂਦਾ ਇੰਨੇ ਦੇ ਵੇਚਣ ਨੂੰ ਮੇਰਾ ਜੀ ਥੋੜਾ ਕਰਦਾ, ਸੋਹਣੀ ਸੁਨੱਖੀ ਝੋਟੀ ਆ।
ਠੀਕ ਆ ਠੀਕ ਆ ਠੀਕ ਆ। ਅੱਛਾ ਅੱਛਾ, ਠੀਕ ਆ ਠੀਕ ਆ।
ਹਾਂ, ਉਹ ਵੀ ਇਹ ਗੱਲ ਆਂਦਾ ਸੀ ਮੇਰੀ ਲੱਖ ਦੀ ਆ, ਉਹ ਵੀ ਕਹਿੰਦਾ ਮੇਰੀ ਲੱਖ ਦੀ ਆ, ਤੇ ਮੈਂ ਕਿਹਾ ਵੀ
ਅੱਛਾ, ਠੀਕ ਆ। ਬਾਕੀ ਝੂਠ ਤੇ ਉਹ ਵੀ ਨਹੀਂ ਬੋਲਦਾ ਜਿਹੜੇ ਹਿਸਾਬ ਨਾਲ ਝੋਟੀ ਆ।
ਬਾਕੀ ਜੋ ਅਗਲੇ ਨੇ ਦੱਸਿਆ
ਬਾਕੀ ਕਹਿਣ ਵਾਲੇ ਇਦਾਂ ਦੀਆਂ ਝੋਟੀਆਂ ਨੂੰ ਹਰਿਆਣੇ ਦੀ ਵੀ ਦੱਸ ਦੇਣੀ ਸੀ, ਤੇ ਤੁਸੀਂ ਤੇ ਇੱਧਰੋਂ ਹੀ ਲਈ ਆ।
ਆਨੇ ਨੇ ਆਪਾਂ ਹਰਿਆਣੇ ਦੀ ਨਹੀਂ, ਆਪਾਂ ਇੱਥੋਂ ਲੋਕਲ ਲਈ ਆ।
ਹਾਂ,
ਤੇ ਬਾਕੀ ਆਪਣੇ ਥਣ ਜਦੋਂ ਵੀ ਆ ਆਪਾਂ ਤਪਾ ਕੇ ਦਵਾਂਗੇ, ਆਪਾਂ ਵੀ ਤਿੱਪ ਕੇ ਲਿਆਂਦੀ ਆ।
ਠੀਕ ਆ, ਠੀਕ ਆ, ਠੀਕ ਆ, ਸਹੀ।
ਹਾਂ, ਕਿਉਂਕਿ ਥਣ ਸਾਡੇ ਘਰੋਂ ਤਿੱਪ ਕੇ ਲੈ ਜੇ ਤਾਂ ਅਸੀਂ ਵੀ ਤਿੱਪ ਕੇ ਲਿਆਂਦੀ ਆ।
ਠੀਕ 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 ਆ।
ਤੇ ਬਾਕੀ ਇਹ ਸਾਹ ਵਾਲੀਆਂ ਚੀਜ਼ਾਂ ਹੁੰਦੀਆਂ ਵਾ, ਇਹਦੀਆਂ ਗਰੰਟੀਆਂ ਆਪਾਂ ਕੀ ਦਈਏ।
ਹਾਂਜੀ ਹਾਂਜੀ, ਜੀ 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 ਜੀ, ਠੀਕ ਆ।
ਹਾਂ ਗੱਲ ਆ।
ਤੇ ਦੂਜੇ ਨੰਬਰ ਵਾਲੀ?
ਦੂਜੇ ਨੰਬਰ ਵਾਲੀ ਸੂਆ ਤੀਜਾ ਤੇ ਦਿਨ ਦੋ ਤੋਂ ਤਿੰਨ, ਤੇ ਵਹਿੜਾਂ ਵਾਲਾ ਕੰਮ ਇੱਧਰ ਵੇਖੋ।
ਤੀਜਾ ਸੂਆ। ਠੀਕ ਆ, ਠੀਕ ਠੀਕ ਆ।
ਵਹਿੜਾਂ ਦੇ ਨਹੀਂ ਜਿੱਦਾਂ ਮੰਨ ਲਓ ਆਪਾਂ ਫੇਰੀ ਜਾਈਦਾ ਹੱਥ ਤੇ ਕੋਈ ਹੁੰਦੀ ਨਹੀਂ ਪ੍ਰਵਾਹ।
ਹਾਂ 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 ਹਾਂ।
ਤੇ ਤੀਜਾ ਸੂਆ, ਦੁੱਧ ਇਹ ਵੀ ਦਸ ਤੋਂ ਬਾਰਾਂ ਲੀਟਰ ਹੀ।
ਦੁੱਧ ਦੁੱਧ ਕਿੰਨਾ ਚਵਾਈ ਜਾਊ? ਦਸ ਤੋਂ ਬਾਰਾਂ ਲੀਟਰ।
ਹਾਂਜੀ,
ਠੀਕ ਆ, ਠੀਕ ਆ। ਬਾਕੀ ਸੋਹਣੀ ਸੁਨੱਖੀ ਇਹ ਵੀ ਪੂਰੀ ਆ।
ਬਾਕੀ ਚੌੜੀ ਆ।
ਠੀਕ ਆ ਜੀ। ਇਹ ਸੋਚੀ ਆ ਵੀ ਉਹ ਇਹਨੂੰ ਕੱਦ ਚ ਉੱਚੀ ਆ ਤੇ ਇਹ ਚੌੜੀ ਜ਼ਿਆਦੀ ਆ।
ਹਾਂ, ਇਹ ਚੌੜੀ ਆ।
ਠੀਕ ਆ, ਸਹੀ ਆ।
ਹਾਂ, ਤੇ ਸੋਹਣੀ ਸੁਨੱਖੀ ਆ।
ਸੋਹਣੀ ਸੁਨੱਖੀ ਪੂਰੀ ਆ।
ਹਾਂ, ਸੂਆ ਤੀਜਾ, ਦੁੱਧ ਵੀਰ ਬਾਰਾਂ ਵੀ ਚਵਾ ਦੇ, ਮਤਲਬ ਦਸ ਕੁ ਲੀਟਰ ਤੱਕ ਚਵਾ ਜੂਗੀ ਨਾ, ਦਸ ਤੋਂ ਘੱਟ ਇਹ ਕੀ ਚਵਾਊ।
ਇਹ ਆ ਕੇ ਰੰਗ ਬਾਜ ਆ। ਤੇ ਦੁੱਧ ਕਿੰਨਾ ਕੁ ਚਵਾਈ ਜਾਊ? ਠੀਕ ਠੀਕ ਆ, ਠੀਕ ਆ।
ਹਾਂ, ਤੇ ਬਾਕੀ ਬਾਕੀ ਜ਼ਬਾਨ ਨਾਲ ਕਹਿਣਾ ਹੀ ਹੁੰਦਾ ਵਾ।
ਤੇ ਇਹਦਾ ਹਾਂ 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 ਹਾਂ,
ਮੈਂ ਕਹੀ ਜਾਵਾਂ ਬਾਰਾਂ ਹੀ ਚਵਾ ਜੂ, ਚਵਾਉਣ ਨੂੰ ਚਵਾ ਜੇ, ਪਰ ਦਸ ਕੁ ਲੀਟਰ ਤੋਂ ਘੱਟ ਕੀ ਚਵਾਊ।
ਬਾਹਰ ਚਿੱਕੜ ਚੁੱਕੜ ਹੋਇਆ, ਇੱਥੇ ਬੱਜੀ ਦਾ ਮੁੱਲ ਦੱਸ ਦੇ ਇਹਦਾ।
ਮੁੱਲ ਇਹਦਾ ਵੀਰ ਪੁੱਛਣ ਵਾਲਾ ਪਝੱਤਰ ਹਜ਼ਾਰ ਰੁਪਈਆ,
ਹਾਂਜੀ,
ਉਹਦਾ ਤਿਹੱਤਰ ਦੀ ਦੇ ਦਈਏ।
ਸੱਤਰ ਦੀ ਜਾਣ ਦੇ।
ਸੱਤਰ ਹਜ਼ਾਰ ਦੀ ਝੋਟੀ ਆ।
ਝੋਟੀ ਨਹੀਂ, ਮੱਝ।
ਤੂੰ ਮੱਝ ਲਾ ਲਾ, ਤੂੰ ਗੱਲ ਨੋਟ।
ਠੀਕ ਆ, ਮਾਣਦਾਨ ਮੌਕੇ ਤੇ ਹੋ ਜੂ ਥੋੜਾ ਬਹੁਤਾ, ਸੱਤਰ ਚੋਂ ਹੋ ਜਾਊਗਾ।
ਥੋੜਾ ਬੜਾ ਸੱਤਰ ਚ ਹੋਊਗਾ ਜੀ। ਤੇ ਬਾਕੀ ਦੁੱਧ ਮੰਨ ਲਓ ਵੀ ਜਿੰਨਾ ਵਾ ਹੈ ਆ, ਮੰਨ ਲਓ ਦਸ ਕੁ ਲੀਟਰ ਮੰਨ ਕੇ ਚੱਲੋ ਤੁਸੀਂ।
ਠੀਕ ਹੈ, ਠੀਕ ਠੀਕ ਆ। ਤੇ ਵੀਰ ਨੂੰ ਫੋਨ ਕਰ ਦਿਓ, ਵੀਡੀਓ ਕਰ ਦਿਓ ਸ਼ੇਅਰ ਜੀ। ਤੇ ਕਰਨੀ ਵੀਰ ਕੋਈ ਗੱਲਬਾਤ?
ਇਹਨਾਂ ਨੇ ਗੱਲਾਂ ਦੇ ਵੀਰ ਬੜੀਆਂ ਆਉਂਦੀਆਂ ਜੋ ਕੈਮਰੇ ਸਾਹਮਣੇ ਆ ਜਾਈਦਾ ਤੇ ਸਾਰੀਆਂ ਗੱਲਾਂ ਦੇ ਬਾਅਦਾਂ ਜਵਾਬ ਵੀ ਨਹੀਂ ਦਿੱਤੇ ਜਾਂਦੇ।
ਠੀਕ ਹੈ, ਚਲੋ ਠੀਕ ਆ ਫੇਰ, ਤੇ ਫੋਨ ਲਾ ਲਿਓ ਵੀਰ ਨੂੰ, ਵੀਡੀਓ ਕਰ ਦਿਓ ਸ਼ੇਅਰ ਜੀ। ਧੰਨਵਾਦ।